ਰਿਸ਼ਤਾ ਹੋ ਗਿਆ, ਮੈਂ ਘਰ ਆ ਕੇ ਉਹਨੂੰ ਦੱਸਿਆ ਤੇਰਾ ਰਿਸ਼ਤਾ ਕਰ ਆਇਆ। ਕਹਿੰਦਾ ਕਿਹਦੇ ਨਾਲ? ਮੈਂ ਕਿਹਾ ਕੁੜੀ ਨਾਲ।
ਹਾਂ
ਉਹ ਯਾਰ ਕਹਿੰਦਾ ਮੈਨੂੰ ਦਿਖਾ ਤਾਂ ਲੈਣੀ ਸੀ।
ਹਾਂ,
ਮੈਂ ਕਿਹਾ, ਕਹਿੰਦਾ ਮੈਂ ਹੁਣ ਆ ਜਾਂਦਾ, ਮੈਨੂੰ ਦਿਖਾ ਦਿਓ ਇੱਕ ਵਾਰੀ। ਮੈਂ ਕਿਹਾ ਦਿਖਾ ਦਿਆਂਗੇ, ਪਰ ਜੇ ਨਾ ਪਸੰਦ ਆਈ ਤੇ ਨਾ ਕਰ ਦੇਂਗਾ? ਯਾਰ ਨਾ ਕੀ ਕਰਨੀ ਜਦ ਤੂੰ ਕਰ ਹੀ ਆਇਆ ਯਾਰ, ਫਿਰ ਹੁਣ ਮੈਂ ਕੀ ਕਰਾਂ?
ਕਿਆ ਬਾਤ ਹੈ।
ਭਾਜੀ ਮੇਰੇ ਭਰਾ ਨੇ ਵਿਆਹ ਤੇ ਜਾ ਕੇ ਕੁੜੀ ਵੇਖੀ, ਮੇਰਾ ਕਿਹਦੇ ਨਾਲ ਵਿਆਹ ਹੋਣ ਲੱਗਾ। ਭਾਜੀ ਦੂਜੀ ਗੱਲ ਦੇਖੋ, ਤੁਸੀਂ ਭਰਾਵਾਂ ਦੀ ਗੱਲ ਕਰਦੇ, ਛੋਟੇ ਭਰਾ ਦੀ ਨਾ ਟ੍ਰੇਨਿੰਗ ਚੱਲਦੀ ਪਈ, ਉਹਦੀ ਜੌਬ ਲੱਗ ਗਈ, ਉਹ ਟ੍ਰੇਨਿੰਗ ਤੇ ਸੀ ਲਖਨਊ, ਤੇ ਉਹਦੇ ਵਾਸਤੇ ਰਿਸ਼ਤਾ ਵੇਖਣਾ ਸੀ।
ਹੂੰ।
ਤੇ ਅਸੀਂ ਭਾਈ ਕਹਿੰਦੇ ਜੀ ਕੁੜੀ ਦੇਖ ਲਓ, ਅਸੀਂ ਤਾਂ ਬੜੇ ਅਸੀਂ ਡਰਦੇ ਹਾਂ ਵੀ ਨਹੀਂ ਕੁੜੀ ਨਹੀਂ ਵੇਖਣ ਜਾਣਾ। ਕਿਉਂ? ਵੀ ਤੁਹਾਨੂੰ ਕੋਈ ਕੁੜੀ ਦੇਖਣ ਜਾਓ, ਤੁਹਾਨੂੰ ਕੋਈ ਵੀ ਪ੍ਰੋਬਲਮ ਆਵੇ, ਤੁਸੀਂ ਇਹਦਾ ਮਤਲਬ ਰਿਜੈਕਟ ਕਰਕੇ ਆ ਰਹੇ ਹੋ ਨਾ ਕੁੜੀ ਨੂੰ, ਵੀ ਸਾਨੂੰ ਰਿਸ਼ਤਾ ਮਨਜ਼ੂਰ ਨਹੀਂ।
ਬਿਲਕੁਲ।
ਅੱਜ ਕੱਲ੍ਹ ਇਹ ਕਾਮਨ ਗੱਲਾਂ ਹੋ ਗਈਆਂ ਵੈਸੇ, ਪਰ ਉਦੋਂ ਸਾਨੂੰ ਬੜਾ ਡਰ ਲੱਗਦਾ ਯਾਰ ਕਿੱਦਾਂ ਕਿਸੇ ਦੀ ਬੱਚੀ ਨੂੰ ਨਿੰਦ ਕੇ ਆ ਜਾਈਏ, ਵੀ ਕਿਸੇ ਗੱਲ ਤੋਂ ਵੀ ਅਗਲੀ ਨੂੰ ਹਰਟ ਕਰਕੇ ਆ ਜਾਈਏ ਵੀ ਨਹੀਂ ਇਹ ਰਿਸ਼ਤਾ ਨਹੀਂ ਹੋ ਸਕਦਾ, ਭਾਵੇਂ ਰੀਜ਼ਨ ਉਹਦਾ ਕੋਈ ਵੀ ਹੋਵੇ।
ਹੋ ਗਈਆਂ। ਹੂੰ ਹੂੰ, ਬਿਲਕੁਲ ਠੀਕ। ਹੂੰ
ਤੇ ਮੈਂ ਮੇਰੀ ਮਾਮੀ ਰਿਸ਼ਤਾ ਕਰਾਉਂਦੀ ਸੀ ਛੋਟੇ ਦਾ, ਉਹ ਟ੍ਰੇਨਿੰਗ ਤੇ, ਅਸੀਂ ਕਹੀ ਵੀ ਟ੍ਰੇਨਿੰਗ ਮੁੱਕ ਲੈਣ ਦਿਓ, ਆ ਲੈਣ ਦਿਓ, ਫਿਰ ਅਸੀਂ ਕਰ ਆਵਾਂਗੇ, ਦੇਖ ਆਵਾਂਗੇ। ਕਹਿੰਦੀ ਨਹੀਂ, ਉਹ ਕਾਹਲੇ ਪਏ ਨੇ, ਕਹਿੰਦੇ ਅਸੀਂ ਅਸੀਂ ਕਿਹਾ ਮੁੰਡਾ ਹੀ ਦੇਖ ਲੈਣ, ਕਹਿੰਦੇ ਅਸੀਂ ਦੇਖਣਾ ਹੀ ਨਹੀਂ, ਮੁੰਡਾ ਹੀ ਦੇਖਿਆ ਹੋਇਆ, ਮੁੰਡਾ ਠੀਕ ਹੈ ਸਰਕਾਰੀ ਨੌਕਰੀ 'ਚ, ਅਸੀਂ ਵਿਆਹ ਕਰਨਾ, ਤੁਸੀਂ ਕੁੜੀ ਦੇਖ ਲਓ ਜੇ ਤੁਹਾਨੂੰ ਪਸੰਦ ਹੈ ਤਾਂ।
ਹੂੰ,
ਮੈਂ ਘਰ ਕਹਿ ਕੇ ਗਿਆ, ਮੈਂ ਕਿਹਾ ਮੈਂ ਜੇ ਚੱਲਿਆ ਨਾ, ਤੇ ਮੈਂ ਕਿਹਾ ਉੱਥੇ ਇਹ ਨਹੀਂ ਜੀ ਹੋਣਾ, ਆਹ ਨੁਕਸ ਹੈ, ਉਹ ਨੁਕਸ ਹੈ।
ਕਰਕੇ ਆਉਣਾ।
ਮੈਂ ਕਿਹਾ ਮਤਲਬ ਜੇ ਬਿਲਕੁਲ ਹੀ ਰੀਜ਼ਨੇਬਲ ਨਾ ਹੋਵੇ ਤਾਂ ਹੱਥ ਜੋੜਾਂਗੇ।
ਹੂੰ
ਉਹ ਗਏ ਦੇਖਣਾ ਕਿੱਥੇ, ਮੈਂ ਕਿਹਾ ਹੋਟਲ ਕਿਸੇ 'ਚ ਨਹੀਂ, ਗੁਰਦੁਆਰਾ ਉੱਥੇ ਸ਼ਹੀਦਾਂ ਦੇ ਅੰਮ੍ਰਿਤਸਰ, ਉੱਥੇ ਟਾਈਮ ਰੱਖ ਲਿਆ ਜੀ। ਗੁਰਦੁਆਰੇ ਦੇ ਪਿੱਛੇ ਆ ਕੇ ਸੰਗਤ ਜਿੱਦਾਂ ਬਾਹਰ ਬਹਿ ਜਾਂਦੀ ਹੈ, ਉੱਥੇ ਬਹਿ ਗਏ, ਉੱਥੇ ਹੀ ਦੇਖ ਦਿਖਾਈਆ ਹੋਇਆ। ਤੇ ਮੈਂ ਘਰਦਿਆਂ ਨੂੰ ਪੁੱਛਿਆ ਕੁੜੀ ਦਾ ਕੱਦ ਕੁੱਦ ਠੀਕ ਹੈ, ਰੰਗ ਰੂਪ ਠੀਕ ਹੈ, ਜੋ ਚਾਹੀਦਾ ਸਾਨੂੰ?
ਹੂੰ,
ਕਹਿੰਦੇ ਬਾਕੀ ਸਭ ਠੀਕ ਹੈ। ਤੇ ਫਿਰ ਇੱਦਾਂ ਕਰਦੇ ਹਾਂ ਵੀ ਮੁੰਡਾ ਆ ਜਾਂਦਾ ਇੱਕ ਵਾਰੀ, ਉਹਨੂੰ ਦਿਖਾ ਕੇ ਫਿਰ ਆਪਾਂ ਪੱਕਾ। ਮੈਂ ਕਿਹਾ ਕਿਉਂ, ਜਦ ਸਭ ਕੁਝ ਠੀਕ ਹੈ ਫਿਰ ਕੀ ਦਿੱਕਤ ਹੈ?
ਹਾਂ
ਕਹਿੰਦੇ ਫਿਰ ਮੁੰਡਾ ਹੈ ਨਹੀਂ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਡੱਬੇ ਮੰਗਾਓ, ਅਸੀਂ ਗਿਆਰਾਂ ਮੰਗਾਏ ਹੋਣੇ, ਉਹਨਾਂ ਨੇ ਜ਼ਿਆਦਾ ਮੰਗਾ ਲਏ। ਉਹ ਕੁੜੀ ਵਾਲੇ ਕੰਬਣ ਵੀ ਇਹ ਤੇ ਭਰਾ ਹੀ ਕਰੀ ਜਾਂਦਾ ਸਭ ਕੁਝ, ਮੁੰਡੇ ਨੂੰ ਤਾਂ ਅਸੀਂ ਪੁੱਛਿਆ ਨਹੀਂ ਅਜੇ। ਮੈਂ ਕਿਹਾ ਤੁਸੀਂ ਮੁੰ- ਕੁੜੀ ਨੂੰ ਸ਼ਗਨ ਦਿਓ। ਅਸੀਂ ਕਿਹਾ ਮੁੰਡੇ ਦਾ ਵੀ ਫੜਾਓ ਸ਼ਗਨ, ਦੇ ਦਾਂਗੇ ਉਹਨੂੰ ਆਪੇ, ਕਹਿ ਦਾਂਗੇ ਤੇਰਾ ਆ ਗਿਆ। ਰਿਸ਼ਤਾ ਹੋ ਗਿਆ। ਮੈਂ ਘਰ ਆ ਕੇ ਉਹਨੂੰ ਦੱਸਿਆ ਤੇਰਾ ਰਿਸ਼ਤਾ ਕਰ ਆਇਆ। ਕਹਿੰਦਾ ਕਿਹਦੇ ਨਾਲ? ਮੈਂ ਕਿਹਾ ਕੁੜੀ ਨਾਲ।
ਹਾਂ
ਉਹ ਯਾਰ ਕਹਿੰਦਾ ਮੈਨੂੰ ਦਿਖਾ ਤਾਂ ਲੈਣੀ ਸੀ।
ਹਾਂ,
ਮੈਂ ਕਿਹਾ, ਕਹਿੰਦਾ ਮੈਂ ਹੁਣ ਆ ਜਾਂਦਾ, ਮੈਨੂੰ ਦਿਖਾ ਦਿਓ ਇੱਕ ਵਾਰੀ। ਮੈਂ ਕਿਹਾ ਦਿਖਾ ਦਿਆਂਗੇ, ਪਰ ਜੇ ਨਾ ਪਸੰਦ ਆਈ ਤੇ ਨਾ ਕਰ ਦੇਂਗਾ? ਯਾਰ ਨਾ ਕੀ ਕਰਨੀ ਜਦ ਤੂੰ ਕਰ ਹੀ ਆਇਆ ਯਾਰ, ਫਿਰ ਹੁਣ ਮੈਂ ਕੀ ਕਰਾਂ?
ਕਿਆ ਬਾਤ ਹੈ।
ਭਾਜੀ ਮੇਰੇ ਭਰਾ ਨੇ ਵਿਆਹ ਤੇ ਜਾ ਕੇ ਕੁੜੀ ਵੇਖੀ, ਮੇਰਾ ਕਿਹਦੇ ਨਾਲ ਵਿਆਹ ਹੋਣ ਲੱਗਾ।
ਕਮਾਲ ਹੈ ਭਾਜੀ। ਤੇ ਹੁਣ ਦਾ ਪਰਿਵਰਤਨ ਵੇਖ ਲਓ,
ਭਾਜੀ ਅੱਜ ਦੱਸੋ, ਅੱਜ ਕੋਈ ਇੱਦਾਂ ਕਰ ਸਕਦਾ?
ਕਦੇ ਵੀ ਨਹੀਂ ਹੋ ਸਕਦਾ।
ਔਰ ਮੈਂ ਕਹਿ ਦਿੱਤਾ, ਮਤਲਬ ਘਰਦਿਆਂ ਨੇ ਕਹਿ ਦਿੱਤਾ ਠੀਕ ਆ, ਬਰਾਤ ਲੈ ਕੇ ਤੁਰ ਪਿਆ, ਠੀਕ ਹੈ, ਜਦ ਚੱਲੇ ਹਾਂ ਤੇ ਚੱਲੇ ਹਾਂ ਵਿਆਹੁਣ।